ਤੇ ਘੱਟ ਤੋਂ ਘੱਟ ਵੀ 6 ਤੋਂ 7 ਵਾਰ ਟਰੈਕਟਰ ਨੂੰ ਸਟਾਰਟ ਕਰਨ ਦੀ ਪਾਵਰ ਰੱਖਦਾ। ਜੇ ਬੈਟਰੀ ਜਮਾਂ ਹੀ ਕੰਡਮ ਹੋਵੇ ਬਾਈ, ਤਾਂ ਵੀ ਇਹ ਟਰੈਕਟਰ ਨੂੰ ਸਟਾਰਟ ਕਰ ਦੂਗਾ, ਐਡੀ ਇਹਦੇ 'ਚ ਪਾਵਰ ਹੈਗੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਐਤਵਾਰ ਆ, ਵਿਸਾਖੀ ਦਾ ਦਿਨ ਹੈ। ਸਾਰੇ ਵੀਰ ਜਿੰਨੇ ਵੀ ਆਪਣੇ ਵੀਰ YouTube channel ਤੇ ਜੁੜੇ ਹੋਏ ਆ ਜਾਂ ਆਪਾਂ ਨੂੰ ਦੇਖਦੇ ਆ, ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਅੱਜ ਬਾਈ ਛੁੱਟੀ ਐ, ਐਤਵਾਰ ਕਰਕੇ ਘਰੇ ਆ। ਸਪਰੇਅ ਕਰਨੀ ਬਾਈ, ਕਿਉਂਕਿ ਕੱਲ੍ਹ ਮੀਂਹ ਪੈ ਗਿਆ ਗੰਨੇ ਤੇ ਕੱਖ ਕੁੱਖ ਦੀ ਵਿੱਚ ਮੱਕੀ ਦੇ ਕਰਨੀ ਬਾਈ ਨੇ ਸਪਰੇਅ। ਤੇ ਟਰੈਕਟਰ ਪਿੱਛੇ ਲੱਗੇ ਹੋਏ ਡਰਮ ਭਰਨ ਆਪਾਂ।
ਮਾਰਾ।
ਪਹਿਲਾਂ ਮਿਲਾਉਂਦੇ ਤੁਹਾਨੂੰ ਹਨੀ ਬਾਈ ਨਾਲ। ਹੋਰ ਬਾਈ, ਕਿਆ ਹਾਲ ਹੈ?
ਵਧੀਆ ਜੀ, ਵਧੀਆ ਜੱਗੂ ਬਾਈ।
ਬਾਈ, ਬਾਈ ਵੱਲ ਹੋ ਗਈਆਂ ਵਧਾਈਆਂ, ਬਾਈ ਨੇ ਟਾਇਰ ਪਵਾ ਲਏ ਨਵੇਂ। ਪਿਛਲੇ ਤਾਂ ਜਮਾਂ ਹੀ 0 ਮੀਟਰ ਪਵਾ ਲਏ। ਕਿਹੜੀ ਕੰਪਨੀ ਦੇ ਪਾਏ ਬਾਈ?
ਪਿੱਛੇ ਅਲਾਇੰਸ ਦੇ ਪਵਾਏ ਬਾਈ।
ਅਲਾਇੰਸ ਦੇ। ਅਲਾਇੰਸ ਦਾ ਟਾਇਰ ਕਾਫੀ ਟ੍ਰੈਂਡਿੰਗ 'ਚ ਹੈ ਹੁਣ।
ਅਲਾਇੰਸ ਦਾ ਬਾਈ ਤੂੰ ਹੀ ਮਸ਼ਹੂਰੀ ਕਰੀ ਆ। ਮੈਨੂੰ ਲੱਗਦਾ ਕਮਿਸ਼ਨ ਕਮਿਸ਼ਨ ਆਉਂਦਾ ਬਾਈ ਨੂੰ।
ਨਵਾਂ ਸ਼ਹਿਰ ਵਾਲਿਆਂ ਦੀ।
ਹਾਂ।
ਚੱਲ ਕੋਈ ਗੱਲ ਨਹੀਂ, ਟਾਇਰ ਵੀ ਮਾੜਾ ਨਹੀਂ, ਰੇਟ ਵੀ ਠੀਕ ਹੈ।
ਨਾ, ਟਾਇਰ ਠੀਕ ਹੈ।
ਠੀਕ ਹੈ। ਮੁਰਲੇ ਬਾਈ ਨੂੰ ਬਾਈ ਚੱਲਦੇ ਹੀ ਮਿਲ ਗਏ, ਉਹ ਵੀ ਉੱਥੇ ਤੇ ਘੱਟੇ ਚੱਲੇ ਮੈਂ ਟਾਇਰ ਹੋਣਗੇ 80 85 ਪੈਸੇ ਨਾ?
ਹਾਂਜੀ, ਹਾਂ।
90 ਪੈਸੇ ਟਾਇਰ ਹੋਣਗੇ ਬਾਈ। ਤੇ ਸਪਰੇਅ ਕਰਨੀ ਫਿਰ, ਹੈਂ?
ਸਪਰੇਅ ਕਰਨੀ, ਹਾਂ ਬਾਈ।
ਠੀਕ ਆ। ਤੇ ਬਾਈ ਇੱਕ ਆਪਾਂ ਤੁਹਾਨੂੰ ਅੱਜ ਹੋਰ ਵੀ ਚੀਜ਼ ਦਿਖਾਉਣੀ ਹੈ ਵੀਡੀਓ ਦੇ ਵਿੱਚ। ਹਨੀ ਬਾਈ, ਟਰੈਕਟਰ ਨੂੰ ਸਟਾਰਟ ਨਹੀਂ ਹੈਗਾ ਆਪਣਾ?
ਸਟਾਰਟ ਨਹੀਂ ਹੁੰਦਾ ਯਾਰ, ਬੈਟਰੀ ਸੌਂ ਗਈ।
ਕਿਉਂਕਿ ਟਰੈਕਟਰ ਦੀ ਬਾਈ, ਬਾਈ ਨੂੰ ਬੈਟਰੀ ਦੀ ਥੋੜ੍ਹੀ ਜਿਹੀ ਦਿੱਕਤ ਹੈ ਕਈ ਦਿਨ ਦੀ। ਬੈਟਰੀ ਥੋੜ੍ਹੀ ਜਿਹੀ ਇਹਦੀ ਸੌਂ ਗਈ ਟਰੈਕਟਰ ਦੀ। ਤੇ ਬਸ ਇਹ ਸਟਾਰਟ ਵੀ ਘੱਟ ਕਰਦਾ, ਟਰੈਕਟਰ ਚੱਲਦਾ ਘੱਟ ਹੈ। ਬਾਈ ਕਰੀਂ ਤਾਂ ਮਾੜਾ ਜਿਹਾ ਸਟਾਰਟ। ਲੈ ਬਾਈ, ਦੁਬਾਰਾ ਮਾਰੀਂ। ਲੈ ਬਾਈ, ਬੈਟਰੀ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਬਾਈ, ਜਮਾਂ ਹੀ ਡਾਊਨ ਆ। ਘਰ ਤੇ ਵੀ ਅਸੀਂ ਦੂਜੇ ਤਰ੍ਹਾਂ ਹੀ ਲੈ ਕੇ ਆਏ ਸਟਾਰਟ ਕਰਕੇ। ਉਰੇ ਹੁਣ ਮਾੜਾ ਜਿਹਾ ਫਿਰ ਸਕੰਜਾ ਪਾਇਆ, ਡੈਕ ਲਾ ਲਿਆ, ਫੇਰ ਬੈਟਰੀ ਸੌਂ ਗਈ। ਤੇ ਇੱਕ ਆਪਣੇ ਕੋਲ ਬਾਈ ਸਟਾਰਟ ਕਰਨ ਵਾਲਾ ਯੰਤਰ ਹੈ। ਹਨੀ ਚੱਕੀਂ ਤਾਂ ਬਾਈ, ਆਹ ਯੰਤਰ ਹੈ ਬਾਈ, ਲਿਆ ਦਿਖਾਈਏ। ਇਹ ਬਾਈ ਸਾਡੇ ਮੇਰੇ ਵੀਰ ਨੇ ਮੈਨੂੰ ਸਾਲ ਹੋ ਗਿਆ ਤਕਰੀਬਨ ਗਿਫਟ ਕਰਿਆ ਸੀ। ਇੱਕ ਬਾਈ ਤੁਸੀਂ ਸ਼ਾਇਦ ਕਿਸੇ ਦੇ ਯਾਦ ਹੋਊਗਾ, ਟਰੈਕਟਰ ਲੈ ਗਿਆ ਸੀ ਬਾਈ 911 ਗੜ੍ਹ ਸ਼ੰਕਰ ਤੋਂ, ਉਹ ਬਾਈ ਆਪਾਂ ਨੂੰ ਗਿਫਟ ਦੇ ਗਿਆ ਸੀਗਾ ਇਹ। ਇਹ ਨਹੀਂ ਵੀਰੇ, ਇੱਕ ਤਰ੍ਹਾਂ ਦਾ ਪਾਵਰ ਬੈਂਕ ਹੈ।
ਅੱਛਾ।
ਹਾਂ, ਪਾਵਰ ਬੈਂਕ ਹੈ, ਪਰ ਐਂ ਨਹੀਂ ਪਤਾ ਇਹਦੇ 'ਚ ਕਿਆ ਚੀਜ਼ ਹੈ। ਤੇ ਦੇਖ ਲੈ, ਜਮਾਂ ਹੀ ਲਾਈਟ ਵੇਟ ਹੈ, ਤੁਸੀਂ ਇਹਨੂੰ ਜੇਬ ਦੇ ਵਿੱਚ ਵੀ ਰੱਖ ਸਕਦੇ ਆ।
ਜੱਗੂ ਹੈ ਵੀ ਹਲਕਾ ਜਿਹਾ ਹੀ ਹੈ ਯਾਰ ਸਾਲਾ।
ਤੇ ਬਾਈ ਨੇ ਮੈਨੂੰ ਇਹ ਸਪੈਸ਼ਲ, ਬਾਈ ਕਹਿੰਦਾ ਤੇਰੇ ਕੰਮ ਦੀ ਚੀਜ਼ ਹੈ। ਤੇ ਬਾਈ ਕੋਲ ਕਾਫੀ ਇੱਕ ਦਿਨ ਪਿੱਛੇ ਜੇ ਹਨੀ ਜਿਹੜੀ ਮੈਂ ਟਰੈਕਟਰ ਦੀ ਵੀਡੀਓ ਨਹੀਂ ਪਾਈ, ਬਾਈ ਕੋਲ ਖਾਸੇ ਟਰੈਕਟਰ ਖੜ੍ਹੇ ਸੀ ਘਰੇ, ਉਹੀ ਬਾਈ ਨੇ ਗਿਫਟ ਭੇਜਿਆ ਸੀ ਇਹ।
ਹੂੰ ਹੂੰ ਹੂੰ। ਅੱਛਾ।
ਹਾਂ।
ਹੈ ਚੀਜ਼ ਵਧੀਆ ਜੱਗੂ ਇਹ ਨਾ।
ਹਾਂ, ਜਿੱਦਾਂ ਹੁਣ ਜਿੱਦਾਂ ਆਪਾਂ ਨੂੰ ਪ੍ਰੋਬਲਮ ਆ ਗਈ, ਤੂੰ ਆਪਾਂ ਨੂੰ ਜੇਬ 'ਚ ਵੀ ਰੱਖ ਸਕਦੇ ਹਾਂ ਕਦੇ ਵੀ ਐਮਰਜੈਂਸੀ।
ਹੂੰ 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 ਹੂੰ।
ਹੁਣ ਕਈ ਜਗ੍ਹਾ ਨਹੀਂ ਬੰਦਾ ਵੀ ਨਹੀਂ ਹੁੰਦਾ ਧੱਕਾ ਮਾਰਨੇ ਨੂੰ, ਉੱਥੇ ਕੰਮ ਆ ਜਾਂਦਾ।
ਧੱਕਾ ਯਾਰ ਵੱਜਦਾ ਵੀ ਨਹੀਂ ਬਾਈ।
ਦਿਖਾਈਏ ਇਹਨੂੰ ਵਰਤ ਕੇ, ਚੱਕ ਤਾਂ ਸ਼ੋਅ ਫਿਰ ਇਹਦੀ।
ਹਾਂ, ਵਰਤ ਕੇ ਦਿਖਾਓ। ਖੋਲ ਇੱਧਰ ਸ਼ੋ ਮਾੜੀ ਇੱਧਰ ਦਿਖਾ।
ਲੈ ਬਾਈ,
ਥੋੜਾ ਬਾਹਰ ਨੂੰ ਖਿੱਚ ਕੇ
ਮੈਂ ਬਾਈ ਬਹੁਤਾ ਨਹੀਂ ਇਹ ਚੀਜ਼ ਨੂੰ ਵਰਤਿਆ ਹੈਗਾ, ਪਰ ਅੱਜ ਆਪਾਂ ਲੱਗੇ ਇਹਨੂੰ ਯੂਜ਼ ਕਰਨ। ਵੈਸੇ ਤਾਂ ਪਹਿਲਾਂ ਵੀ ਜਦੋਂ ਲੈ ਕੇ ਆਏ ਘਰ ਤੋਂ ਬਾਈ, ਇਹਦੇ ਨਾਲ ਸਟਾਰਟ ਕਰਿਆ ਸੀ, ਤੇ ਦੁਬਾਰਾ ਮੈਂ ਕਿਹਾ ਹੁਣ ਫੇਰ ਥੋੜ੍ਹਾ ਇੱਕ ਵਾਰ ਦਿਖਾਈਏ।
ਲਾ ਦੇ ਬਾਈ। ਲੈ ਜੀ, ਇਹਦੇ ਬਾਈ ਸੇਮ ਲੱਗ ਜਾਣੀਆਂ ਤਾਰਾਂ ਇਹਦੇ ਮੰਗਣਾ। ਇੱਧਰ ਤੈਨੂੰ ਔਨ ਕਰ ਲੈਣਾ ਥੋੜ੍ਹਾ ਜਿਹਾ। ਠੀਕ ਆ, ਆਉਣੇ ਬਾਈ, ਬਸ ਇੱਕ ਮਿੰਟ ਰੁਕ ਜਾ। ਲੈ ਮਾਰ ਸੈਲਫ। ਲੈ ਬਾਈ। ਦੇਖੋ ਬਾਈ, ਕਿੰਨੀ ਜ਼ਿਆਦਾ ਪਾਵਰਫੁੱਲ ਚੀਜ਼ ਹੈ, ਕਿੱਡਾ ਵੱਡਾ ਇੰਜਣ ਆ, ਸਿਰਫ ਉਹ ਉਨੀ ਕੁ ਚੀਜ਼ ਨੇ ਸਟਾਰਟ ਕਰਤਾ ਇਹਨੂੰ। ਠੀਕ ਹੈ ਜੀ। ਇਹ ਚੀਜ਼ ਦੀ ਮੈਨੂੰ ਚਾਰ ਪੰਜ ਵਾਰ ਬਹੁਤ ਐਮਰਜੈਂਸੀ ਲੋੜ ਪਈ ਹੈ ਨੇ, ਬਹੁਤ ਵਧੀਆ ਕੰਮ ਸਾਰਿਆ ਬਾਈ। ਤੇ ਪਹਿਲਾਂ ਬਾਈ ਦਾ ਧੰਨਵਾਦ ਨਹੀਂ ਹੋਇਆ, ਅੱਜ ਬਾਈ ਨੂੰ ਬਾਈ ਸਪੈਸ਼ਲੀ ਧੰਨਵਾਦ ਕਰਦੇ ਆ। ਠੀਕ ਆ ਬਾਈ, ਕੰਪਨੀ ਆ, ਆਹ ਦੇਖ ਲਓ, ਆਹ ਕੰਪਨੀ ਦਾ ਇਹ ਸੀ ਟਾਈਪਸ। ਤੇ ਘੱਟ ਤੋਂ ਘੱਟ ਵੀ 6 ਤੋਂ 7 ਵਾਰ ਟਰੈਕਟਰ ਨੂੰ ਸਟਾਰਟ ਕਰਨ ਦੀ ਪਾਵਰ ਰੱਖਦਾ। ਜੇ ਬੈਟਰੀ ਜਮਾਂ ਹੀ ਕੰਡਮ ਹੋਵੇ ਬਾਈ, ਤਾਂ ਵੀ ਇਹ ਟਰੈਕਟਰ ਨੂੰ ਸਟਾਰਟ ਕਰ ਦੂਗਾ, ਐਡੀ ਇਹਦੇ 'ਚ ਪਾਵਰ ਹੈਗੀ ਆ। ਜੇ ਤੁਸੀਂ ਕਹੋਗੇ ਵੀ ਮੈਸੀ ਟਰੈਕਟਰ ਛੋਟਾ, ਤਾਂ ਮੈਸੀ ਨਹੀਂ ਇਕੱਲਾ, ਹੋਰ ਵੀ ਇਹ ਟਰੈਕਟਰ ਨੂੰ ਸਟਾਰਟ ਕਰ ਦੂਗਾ। ਇਹ ਇੰਨੀ ਜ਼ੋਰ ਦੇ ਨਾਲ ਝਟਕਾ ਮਾਰਦਾ ਬਾਈ ਬੈਟਰੀ ਨੂੰ ਵੀ ਦੇਖ ਲਓ ਵੀ ਐਡਾ ਇੰਜਣ ਸਟਾਰਟ ਹੋ ਜਾਂਦਾ। ਬਹੁਤ ਵਧੀਆ ਚੀਜ਼ ਆ ਇਹ। ਪਾਵਰ ਬੈਂਕ ਦਾ ਵੀ ਕੰਮ ਦਿੰਦਾ, ਇਹਨੂੰ ਟਾਰਚ ਵੀ ਹੈਗੀ ਆ, ਸਾਰੇ ਫੰਕਸ਼ਨ ਇਹਦੇ 'ਚ। ਠੀਕ ਆ ਜੀ। ਤੇ ਲੋ ਜੀ ਬਾਈ, ਆਹ ਆਪਣੀ ਇੱਧਰ ਮਾਲਾਂ ਵਾਲੀ ਮੋਟਰ ਹੈ, ਉਹ ਸਾਹਮਣੇ ਕਾਲੇ ਬਾਈ ਵਾਲੀ ਮੋਟਰ ਹੈ। ਇੱਧਰ ਆਪਾਂ ਨੇ ਤਕਰੀਬਨ 20 ਕੁ ਦਿਨ ਪਹਿਲਾਂ ਲਾਇਆ ਸੀ ਗੰਨਾ। ਇਹਦੇ ਵਿੱਚ ਡੀਲਾ ਬਾਈ ਕਾਫੀ ਜੰਮਿਆ, ਤੁਸੀਂ ਦੇਖ ਸਕਦੇ ਹੋ ਵਿੱਚ ਡੀਲਾ ਖਾਸਾ ਹੋਇਆ ਆ। ਬੂਟੇ ਲਗਭਗ ਸਾਰੇ ਹੀ ਆਪਣੇ ਚੱਲ ਪਏ ਜੀ। ਤੇ ਇਹਨੂੰ ਸਪਰੇਅ ਕਰੀ ਅੱਜ ਸੈਂਪਰ ਆਪਾਂ ਨੇ, ਦੁਹਾੜ ਕੁ ਥਾਂ ਆ, ਤਕਰੀਬਨ ਚਾਰ ਪੰਪ ਲਾਤੇ ਆਪਾਂ ਨੇ। ਠੀਕ ਹੈ ਜੀ, ਵਿੱਚ ਵਿੱਚ ਤਾਂ ਬਾਈ ਹੈ ਨਹੀਂ, ਸਾਫ਼ ਆ, ਦੇਖੋ ਇੱਧਰ ਬਹੁਤ ਵਧੀਆ। ਤੇ ਇੱਕ ਥੋੜ੍ਹਾ ਜਿਹਾ ਮੀਂਹ ਪੈ ਗਿਆ ਸੀ ਕੱਲ੍ਹ, ਮੀਂਹ ਦਾ ਥੋੜ੍ਹਾ ਜਿਹਾ ਲਾਹਾ ਲੈ ਲਿਆ ਆਪਾਂ ਨੇ। ਠੀਕ ਹੈ ਜੀ, ਆਹ ਕਿਆਰੇ ਵਿੱਚ ਤਾਂ ਨਜਾਇਜ਼ ਹੈ ਬਾਈ। ਠੀਕ ਆ, ਤੇ ਬਾਕੀ ਆਪਣੇ ਆਪਣਾ ਫਰਜ਼ ਨਿਭਾਤਾ, ਅੱਗੇ ਹੁਣ ਇਹਦੀ ਮਰਜ਼ੀ ਆ ਵੀ ਇਹਨੇ ਮਰਨਾ ਕਿ ਨਹੀਂ। ਇਹ ਡੀਲੇ ਦਾ ਬਾਈ ਕੋਈ ਹਿੱਲਾ ਵੀ ਨਹੀਂ, ਜਿਹਨੂੰ ਆਪਾਂ ਇਹਦੀ ਗੜਾਈ ਕਰਦੇ ਆ ਸਾਲਾ ਹੋਰ ਜੰਮਦਾ। ਆਹ ਮੋਟਰ ਹੈ ਬਾਈ, ਦੇਖੋ ਕਿੰਨਾ ਨਿਆਰਾ ਸ਼ਾਨਦਾਰ ਆ। ਉਰੇ ਅੰਬ ਲੱਗੇ ਵੇ ਚਾਰ ਪੰਜ ਪੂਰੇ, ਜਿਵੇਂ ਮਰਜ਼ੀ ਬਾਈ ਬੰਦਾ ਮੰਜੀ ਡਾਹ ਕੇ ਪੈ ਜਾਵੇ, ਕਾਸੇ ਦੀ ਲੋੜ ਨਹੀਂ ਹੈਗੀ। ਮੋਟਰ ਵੀ ਇਹ ਪੁਰਾਣੀ ਆ ਕਾਫੀ, ਢਾਈ ਨਹੀਂ ਹੈਗੀ ਬਾਈ ਇਹ, ਇਹੀ ਮੋਟਰ ਰੱਖਣੀ ਆ ਕਹਿੰਦੇ। ਸਾਫ ਸਫਾਈ ਦੇਖੋ ਮੋਟਰ ਦੀ ਕਿੰਨੀ ਆ ਬਾਈ। ਠੀਕ ਹੈ ਜੀ, ਦੇਖੋ ਲੈ ਜੀ, ਐਨ ਕਿਤੇ ਤੁਹਾਨੂੰ ਖੱਬਲ ਦਾ ਡੱਕਾ ਨਹੀਂ ਮਿਲੂਗਾ ਬਾਈ, ਐਨ ਸਾਫ ਸਫਾਈ ਪੂਰੀ ਰੱਖੀ ਹੋਈ ਆ।
ਇਹ ਨਜ਼ਾਰਾ ਬਾਈ ਕਿਤੇ ਨਹੀਂ ਮਿਲਦਾ ਹੈਗਾ। ਦੁਪਹਿਰ ਨੂੰ ਉਰੇ ਆ ਕੇ ਘੰਟਾ 2 ਘੰਟਾ ਬੰਦਾ ਪੈ ਜਾਵੇ, ਰਿਲੈਕਸ ਹੋ ਜਾਂਦਾ ਐਨ ਪੂਰਾ ਸਰੀਰ। ਕਣਕਾਂ ਵੀ ਬਾਈ ਐਨ ਪੂਰੀਆਂ ਪੱਕ ਚੱਲੀਆਂ। ਲੋ ਜੀ, ਬਸ ਤਕਰੀਬਨ ਕਣਕਾਂ ਦਾ ਸੀਜ਼ਨ 10 ਕੁ ਦਿਨ ਮਸੀਂ ਚੱਲਦਾ ਜ਼ੋਰ ਦੇ ਨਾਲ ਬਾਈ। 10 ਕੁ ਦਿਨ ਦੇ ਵਿੱਚ ਵਿੱਚ ਸਾਰਾ ਕੰਮ ਹੋ ਜਾਂਦਾ ਕਣਕਾਂ ਦੇ ਵਿੱਚ। ਆਹ ਕਣਕ ਕਾਲੇ ਬਾਈ ਵਾਲੀ ਆ। ਕਾਲੇ ਬਾਈ ਨੇ ਵੀ ਗੰਨਾ ਲਾ ਤਾ ਫੇਰ ਐਤਕੀ ਉਰੇ ਨਾਲੇ 2 ਕਿੱਲਿਆਂ ਦੇ ਵਿੱਚ। ਤੇ ਲੋ ਜੀ, ਆਪਾਂ ਆ ਗਏ ਬਾਈ ਆਪਣੇ ਝੱਲੀਆਂ ਵਾਲੇ ਖੇਤਾਂ ਦੇ ਵਿੱਚ। ਤੇ ਆਪਣਾ ਗੰਨਾ ਬਾਈ ਤਕਰੀਬਨ 80% ਗੰਨਾ ਆਪਣਾ ਜੰਮਿਆ ਆ ਇਹ। ਤੇ ਲੋ ਜੀ ਬਾਈ, ਹੁਣ ਤੁਹਾਨੂੰ ਦਿਖਾਉਂਦੇ ਆ ਪਿਆਜ਼। ਪਿਆਜ਼ਾਂ ਵਾਲੀ ਆਪਣੇ ਨਾਲ ਕਲੋਲੇ ਹੋ ਗਈ ਬਾਈ। ਆਪਾਂ ਨੇ ਸੋਚਿਆ ਸੀ ਵੀ ਇਸ ਵਾਰ ਜਿਹੜੇ ਪਿਆਜ਼ ਆ ਵੀ ਆਪਣੇ ਘਰ ਜੋਗੇ ਲਾਉਣੇ ਆ, ਵੀ ਆਪ ਦੇ ਲਾਵਾਂਗੇ ਪਿਆਜ਼, ਲਸਣ, ਕੋਸ਼ਿਸ਼ ਕਰੀ ਵੀ ਸਬਜ਼ੀਆਂ ਆਪ ਦੀਆਂ ਲਾਉਣੀਆਂ। ਪਰ ਬਾਈ ਪਨੀਰੀ ਦੇਖੋ, ਆਪਾਂ ਨੂੰ ਯਾਰ ਪਨੀਰੀ ਗਲਤ ਮਿਲ ਗਈ। ਵਧੀਆ ਕਹਿ ਕੇ ਲਈ ਸੀ ਆਪਾਂ ਨੇ ਤਾਂ, ਕਿਆ ਕਹਿ ਦਈਏ ਬਾਈ ਤੁਹਾਨੂੰ ਕਿਸੇ ਨੂੰ। ਸਾਰੇ ਪਿਆਜ਼ ਨਿਸਰਿਆ ਇੱਕ ਪੱਧਰ ਤੇ। ਆ ਵੀ ਇੱਧਰ ਵੀ ਲਾਏ ਹੋਏ ਆ, ਉਹ ਉੱਧਰ ਵੀ ਲਾਏ ਹੋਏ ਆ ਦੋ ਕਿਆਰੇ, ਉਹ ਵੀ ਨਿਸਰਿਆ। ਠੀਕ ਹੈ ਜੀ, ਸਾਰੇ ਉਹ ਨਿਸਰ ਗਏ, ਇੱਕ ਪੱਧਰ ਤੇ ਨਿਸਰ ਗਏ, ਕੋਈ ਮਾੜਾ ਮੋਟਾ ਰਿਹਾ ਨਹੀਂ ਹੈਗਾ ਕੁਛ ਵੀ। ਗੁੰਜਾਇਸ਼ ਖਤਮ ਹੀ ਹੋ ਗਈ ਇੱਕ ਤਰ੍ਹਾਂ ਨਾਲ। ਲੈ ਜੀ, ਹੁਣ ਬੀਜ ਜਿੰਨਾ ਮਰਜ਼ੀ ਬਣਾ ਲਓ ਇਹ ਤੇ, ਪਰ ਇਹਦਾ ਬੀਜ ਵੀ ਬਾਈ ਬਣਾ ਕੇ ਕਿਆ ਕਰੂੰਗੇ। ਤਾਂ ਹੀ ਕਹਿੰਦੇ ਆ ਬਾਈ ਵੀ ਵਧੀਆ ਆਪਣੇ ਜਿਹੜਾ ਕੋਈ ਖਾਸ ਬੰਦਾ ਜਿਹੜਾ ਵਧੀਆ ਕੰਮ ਕਰਦਾ ਉਹ ਤੋਂ ਹੀ ਲਓ। ਲਿਆ ਵੀ ਬਾਈ ਐ ਨਹੀਂ ਸਸਤਾ ਨਹੀਂ ਤਾਂ ਲਿਆ, ਵਧੀਆ ਪੂਰੇ ਉਹਦੇ ਨਾਲ ਪਨੀਰੀ ਲਈ ਤੀ। ਸਾਰਾ ਉੱਧਰ ਵੀ ਤੁਹਾਨੂੰ ਦਿਖਾਉਣਾ, ਉਹ ਵੀ ਕਿਆਰਾ ਸਾਰਾ ਨਿਸਰਿਆ ਪਿਆਜ਼ਾਂ ਦਾ। ਮਨ ਖਰਾਬ ਹੁੰਦਾ ਬਾਈ ਕਈ ਵਾਰ ਜੇ ਆਪਾਂ ਮਿਹਨਤ ਕਰੀ ਹੁੰਦੀ ਹੈ ਨਾ। ਚਲੋ, ਜੋ ਹੋਣਾ ਤਾਂ ਹੋ ਗਿਆ।